ਜਲੰਧਰ ਵਿਖੇ ਇੰਪਰੂਵਮੈਂਟ ਟਰੱਸਟ ਵਿੱਚ ਵਿਜੀਲੈਂਸ ਨੇ ਰੇਡ ਕੀਤੀ ਸੀ, ਜਿਸ ਦੇ ਵਿੱਚ 20 ਫਾਈਲਾਂ ਉਹ ਨਾਲ ਹੀ ਲੈ ਗਏ। ਦੱਸਿਆ ਜਾ ਰਿਹਾ ਹੈ ਕਿ ਈਓ ਪਰਮਿੰਦਰ ਕੌਰ ਨੂੰ ਕਰੀਬ 30 ਫਾਈਲਾਂ ਦੇ ਮਾਮਲੇ ਦੇ ਵਿੱਚ 24 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਤਲਬ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਚੀਫ ਵਿਜੀਲੈਂਸ ਅਫਸਰ ਰਾਜੀਵ ਸੇਖੜੀ ਨੇ ਇਹ ਦੱਸਿਆ ਕਿ ਅਸੀਂ ਲੋਕ ਇੱਥੇ ਰੂਟੀਨ ਚੈਕਿੰਗ ਕਰਨ ਦੇ ਲਈ ਆਏ ਹਾਂ ਅਤੇ ਜੋ ਕੁਝ ਸਾਨੂੰ ਥੋੜੀ ਬਹੁਤ ਚੀਜ਼ਾਂ ਲੱਗ ਰਹੀਆਂ ਨੇ, ਅਸੀਂ ਉਹਨਾਂ ਦੇ ਉੱਤੇ ਚੈਕਿੰਗ ਕਰਾਂਗੇ। ਸ਼ਿਕਾਇਤਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕਾਫੀ ਸ਼ਿਕਾਇਤਾਂ ਨੇ ਅਤੇ ਅਸੀਂ ਲੋਕ ਰਿਕਾਰਡ ਟਰੇਸ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਅਸੀਂ ਸੈਕਟਰੀ ਲੋਕਲ ਬਾਡੀ ਦੇ ਹੁਕਮ ਅਨੁਸਾਰ ਇੱਥੇ ਜਿਹੜੀ ਹੈ ਜਨਰਲ ਚੈਕਿੰਗ ਕਰਨ ਆਏ ਹਾਂ। ਰੂਟੀਨ ਚੈਕਿੰਗ ਚੱਲਦੀ ਪਈ ਹੈ, ਕੋਈ ਐਸੀ ਗੱਲ ਨਹੀਂ ਹੈ। ਪ੍ਰਾਈਮਾ ਫੇਸਾਈ ਥੋੜ੍ਹੀਆਂ ਬਹੁਤੀਆਂ ਸਾਨੂੰ ਕਮੀਆਂ ਪੇਸ਼ੀਆਂ ਜਿਹੜੀਆਂ ਉਹ ਨਜ਼ਰ ਆਈਆਂ ਵਾ। ਬਾਕੀ ਅਸੀਂ ਰਿਕਾਰਡ ਇਹਨਾਂ ਕੋਲ ਟਰੇਸ ਕਰ ਰਹੇ ਹਾਂ। ਰਿਕਾਰਡ ਜਿਹੜਾ ਜਦੋਂ ਅਵੇਲੇਬਲ ਹੋ ਜਾਏਗਾ, ਉਹਦੇ ਬਾਅਦ ਹੀ ਕੁਛ ਅਸੀਂ ਬਾਕੀ ਤੁਹਾਨੂੰ ਦੱਸਾਂਗੇ।
ਤਾਂ ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਸਾਹਮਣੇ ਤੇ ਕਿੰਨੀਆਂ ਹੋ ਚੁੱਕੀਆਂ?
ਸ਼ਿਕਾਇਤਾਂ ਤੇ ਕਾਫੀ ਨੇ, ਸ਼ਿਕਾਇਤਾਂ ਤੇ ਕਾਫੀ ਨੇ। ਕੁਝ ਤੇ ਸ਼ਿਕਾਇਤਾਂ ਨਾਰਮਲ ਨੇ, ਕੁਝ ਦੇ ਵਿੱਚ ਇੰਟੈਂਸਿਟੀ ਕਾਫੀ ਹੈ। ਬਾਕੀ ਹਲੇ ਅਸੀਂ ਰਿਕਾਰਡ ਟਰੇਸ ਕਰ ਰਹੇ ਹਾਂ। ਰਿਕਾਰਡ ਜਦੋਂ ਜਿੱਦਾਂ ਜਿੱਦਾਂ ਰਿਕਾਰਡ ਆਈ ਜਾਏਗਾ, ਉਹਦੇ ਹਿਸਾਬ ਨਾਲ ਫਿਰ ਆਪਾਂ ਨੂੰ ਕਰਕੇ ਦੱਸਾਂਗੇ।
ਕਿ ਹੁਣ ਰਿਕਾਰਡ ਤੁਸੀਂ ਆਪਣੇ ਕਬਜ਼ੇ 'ਚ ਕਰ ਲਿਆ?
ਰਿਕਾਰਡ ਕਾਫੀ ਕੁਝ ਰਿਕਾਰਡ ਅਸੀਂ ਲੈ ਲਿਆ ਵਾ। ਕੁਝ ਰਿਕਾਰਡ ਜਿਹੜਾ ਵਾ, ਇਹਨਾਂ ਦਾ ਇੱਕ EMPLOYEE ਹੈ, ਉਹ ਛੁੱਟੀ ਤੇ ਹੈ।
ਜੀ।
ਅਦਰਵਾਈਜ਼ ਅਸੀਂ ਉਹਦੀ ਛੁੱਟੀ ਈਓ ਸਾਹਿਬ ਵੱਲੋਂ ਕੈਂਸਲ ਕਰਵਾ ਦਿੱਤੀ ਹੈ ਔਰ ਉਹਨੂੰ ਡਾਇਰੈਕਟ ਕੀਤਾ ਕਿ 25 24 ਤਰੀਕ ਨੂੰ ਸਵੇਰੇ 11 ਵਜੇ ਤੱਕ ਰਿਕਾਰਡ ਜਿਹੜਾ ਵਾ ਸਾਰਾ ਲੈ ਕੇ ਆਵੇ। ਨਹੀਂ ਲਿਆਏਗਾ ਤੇ ਉਹਦੇ ਖਿਲਾਫ ਵੀ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਏਗੀ।
ਠੀਕ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.